ਗੈਸ ਵਾਲਾ ਗੀਜ਼ਰ ਦੋ ਸਕੀਆਂ ਭੈਣਾਂ ਲਈ ਬਣਿਆ ਕਾਲ। ਬਾਥਰੂਮ 'ਚ ਨਹਾਉਣ ਸਮੇਂ ਵਾਪਰ ਗਈ ਮੰਦਭਾਗੀ ਘਟਨਾ, ਪਰਿਵਾਰ 'ਚ ਪੈ ਗਿਆ ਰੋਣਾ ਪਿੱਟਣਾ। ਤੁਸੀਂ ਵੀ ਦੇਖੋ ਕਿਵੇਂ ਘਰ 'ਚ ਵਿਛ ਗਏ ਦੋ ਸੱਥਰ, ਨਹੀਂ ਦੇਖਿਆ ਜਾਂਦਾ ਪਰਿਵਾਰ ਦਾ ਇਹ ਹਾਲ। ਬੇਹੱਦ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਦੋ ਸਕੀਆਂ ਭੈਣਾਂ, ਜਿਸ ਦੀ ਉਮਰ 10 ਤੇ 12 ਸਾਲ ਦੱਸੀ ਜਾ ਰਹੀ ਹੈ, ਨਹਾਉਣ ਦੇ ਲਈ ਬਾਥਰੂਮ ਦੇ ਵਿੱਚ ਜਾਂਦੀਆਂ ਨੇ। ਇਸੇ ਦਰਮਿਆਨ ਗੀਜ਼ਰ ਦੇ ਵਿੱਚੋਂ ਜਿਹੜੀ ਗੈਸ ਲੀਕ ਹੋ ਜਾਂਦੀ ਹੈ ਤੇ ਇਹ ਗੈਸ ਉਹਨਾਂ ਦੋਨੇ ਭੈਣਾਂ ਨੂੰ ਚੜ ਜਾਂਦੀ ਹੈ, ਜਿੱਥੇ ਦੋਨਾਂ ਜਣੀਆਂ ਦੀ ਮੌਤ ਹੋ ਜਾਂਦੀ ਹੈ। ਸੋ ਬੇਹੱਦ ਮੰਦਭਾਗੀ ਘਟਨਾ ਜਲੰਧਰ ਦੇ ਕਸਬਾ ਭੋਗਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਗੀਜ਼ਰ ਦੀ ਗੈਸ ਚੜਨ ਨਾਲ ਦੋ ਸਕੀਆਂ ਭੈਣਾਂ ਦੀ ਮੌਤ ਹੋ ਗਈ। ਸੋ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਤਾਂ ਜੋ ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਕਿਸੇ ਹੋਰ ਨਾਲ ਇਹ ਅਣਹੋਣੀ ਨਾ ਵਾਪਰੇ, ਕਿਉਂਕਿ ਲਗਾਤਾਰ ਹੁਣ ਸਰਦੀ ਦੇ ਸੀਜ਼ਨ ਦੇ ਵਿੱਚ ਲੋਕ ਗੀਜ਼ਰ ਵਾਲੇ ਗੈਸਾਂ ਦੀ ਵਰਤੋਂ ਕਰਦੇ ਨੇ ਤੇ ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਅਜਿਹਾ ਵੀ ਹੋ ਸਕਦਾ।